ਇਹਦੇ ਬਾਰੇ ਤਾਂ ਇਹ ਹੈ ਕਿ ਬਹੁਤ ਮਿਹਰਬਾਨੀ ਸਿੰਘ ਸਾਹਿਬਾਨਾਂ ਨੇ ਵੀ ਇੱਥੇ ਮੌਕਾ ਦਿੱਤਾ ਸਾਨੂੰ ਇੱਥੇ ਸੇਵਾ ਕਰਨ ਦਾ, ਤੇ ਬਹੁਤ ਬਹੁਤ ਮਿਹਰਬਾਨੀ ਔਰ ਖੁਸ਼ੀ ਹੋਈ ਹੈ ਤੇ ਦਿਲ ਤੋਂ ਇੱਕ ਬੋਝ ਰਿਹਾ ਹੈ ਕਿ ਸਾਡੇ ਤੋਂ ਕੋਈ ਗਲਤੀ ਜੇ ਹੋਈ ਹੈ ਤੇ ਉਹਦੀ ਪ੍ਰਵਾਨਗੀ ਗੁਰੂ ਮਹਾਰਾਜ ਨੇ ਦਿੱਤੀ ਹੈ।
ਪਰਮਿੰਦਰ ਹੋਰਾਂ ਦੀ ਸ਼ਾਮੀ ਇੱਕ ਸਟੇਟਮੈਂਟ ਆਈ ਕਿ ਕੱਲ ਜਿਹੜਾ ਤੁਸੀਂ ਸੁਖਬੀਰ ਸਿੰਘ ਬਾਦਲ ਵਾਲੀ ਗੱਲ ਕੀਤੀ ਹੈ ਕਿ ਉਹ ਤੋੜ ਮਰੋੜ ਕੇ ਜਿਹੜੀ ਗੱਲਬਾਤ ਪੇਸ਼ ਕੀਤੀ ਗਈ।
ਨਹੀਂ ਨਹੀਂ ਤੋੜ ਮਰੋੜ ਕੇ ਤਾਂ ਹੁਣ ਮੈਂ ਐਕਸਪਲੇਨ ਨਹੀਂ ਕਰ ਸਕਿਆ,
ਜੀ।
ਕਿਉਂਕਿ ਅਸੀਂ ਜਿਹੜੀ ਹੈਗੀ ਹੈ ਇਹ ਉਹ ਸੱਤ ਮੈਂਬਰੀ ਕਮੇਟੀ ਜੋ ਭਰਤੀ ਕਰੇਗੀ, ਉਹਦੇ ਚੋਂ ਬਾਅਦ ਜਿਹੜਾ ਚੁਣਿਆ ਜਾਏ ਉਹ ਉਹ ਕਰੇਗਾ। ਉੱਥੇ ਇਸ ਤਰ੍ਹਾਂ ਲਾ ਰਹੇ ਨੇ ਜਿਵੇਂ ਵੀ ਮੈਂ ਹੱਕ 'ਚ ਹੀ ਹੋ ਗਿਆ, ਵੀ ਸੁਖਬੀਰ ਜੋ ਮਰਜ਼ੀ ਹੈ ਕਰੇ, ਉਹਦੇ ਨਾਲ ਉਹਦੇ ਨਾਲ ਇਹ ਹੈ। ਮੈਂ ਉਹਨੂੰ ਕਿਹਾ ਸੀ ਕਿ ਸਤਾਈ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਹ ਜੋ ਫੈਸਲਾ ਕਰੇਗੀ, ਉਹ ਜਦੋਂ ਭਰਤੀ ਸ਼ੁਰੂ ਕਰੇਗੀ, ਉਹ ਭਰਤੀ ਤੋਂ ਬਾਅਦ ਜਿਹਨੂੰ ਕੋਈ ਚੁਣਨਗੇ ਉਹਦਾ।
ਇਸ ਦਾ ਸਵਾਲ ਇਹੀ ਹੈ, ਮੰਨ ਲਓ ਸੱਤ ਮੈਂਬਰੀ ਭਰਤੀ ਹੋ ਜਾਂਦੀ, ਭਰਤੀ ਤੋਂ ਬਾਅਦ ਫਿਰ ਸੁਖਬੀਰ ਬਾਦਲ ਆ ਜਾਂਦੇ, ਤੁਸੀਂ ਉਹਨਾਂ ਨੂੰ
ਉਹਦੇ 'ਚ ਮੈਂ ਕਿਹਾ ਸੀਗਾ ਉਹਦੇ 'ਚ ਕੋਈ ਗੱਲ ਜੀ ਨਹੀਂ। ਉਹਦੇ 'ਚ ਜੇ ਕੋਈ ਜੇ ਸਿੰਘ ਸਾਹਿਬਾਨ ਅਲਾਉ ਕਰਨਗੇ, ਜੇ ਸਿੰਘ ਸਾਹਿਬਾਨ ਹੀ ਅਲਾਉ ਨਹੀਂ ਕਰਨਗੇ ਫਿਰ ਤਾਂ ਅਸੀਂ ਕਹਿ ਨਹੀਂ ਸਕਦੇ।
ਜੀ,
ਨਹੀਂ, ਜਿਹਨੂੰ ਮਰਜ਼ੀ ਕੋਈ ਚੁਣ ਸਕਦਾ।
ਮਤਲਬ ਇਸ ਤਰ੍ਹਾਂ ਦਾ ਨਹੀਂ ਹੈ ਕਿ ਜੇ ਚੁਣਤੀ
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੋਏਗੀ। ਅਗਰ ਸਿੰਘ ਸਾਹਿਬਾਨ ਨੇ ਜਿਵੇਂ ਪਹਿਲਾਂ ਸ਼ੁਰੂ ਚ ਕੀਤਾ ਸੀ ਕਿ ਤੁਸੀਂ ਬਹੁਤ ਮਾੜੀ ਗੱਲ ਕੀਤੀ ਹੈ, ਜਿਹੜੇ ਲੋਕਾਂ ਨੇ ਉਹ ਬਹੁਤ ਪੰਥ ਦਾ ਨੁਕਸਾਨ ਹੋਇਆ, ਉਹ ਕੋਈ ਕਹੇ ਐਸੀ ਗੱਲ ਗੱਲ ਕਰਨਗੇ ਤਾਂ ਵੱਖਰੀ ਗੱਲ ਹੈ, ਤੇ ਸਾਡੇ ਵੱਲੋਂ ਮੇਰਾ ਖਿਆਲ ਹੈ ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ।
ਜੀ, ਮਤਲਬ ਇੱਕ ਲਾਈਨ ਦੇ ਵਿੱਚ ਗੱਲ ਹੈ, ਜਿਹੜਾ ਵੀ ਪ੍ਰਧਾਨ ਬਣਦਾ ਹੈ ਸੱਤ ਮੈਂਬਰੀ ਕਮੇਟੀ ਦੇ ਚੁਣਨ ਤੋਂ ਬਾਅਦ ਉਹਨੂੰ ਤੁਸੀਂ ਸਵੀਕਾਰ
ਉਹ ਤਾਂ ਉਹ ਤਾਂ ਕੁਦਰਤੀ ਹੈ ਜੀ। ਮੈਂ ਤਾਂ ਮੈਂ ਤਾਂ ਵੈਸੇ ਛੱਡ ਹੀ ਰਿਹਾ ਪੋਲਿਟਿਕਸ ਹੈ, ਇਸ ਤੋਂ ਬਾਅਦ ਤਾਂ ਜਿੱਦਾਂ ਲੋਕਾਂ ਨੂੰ ਪ੍ਰਵਾਨ ਹੋਏਗੀ ਹੋਊਗਾ।
ਅੱਛਾ, ਤੁਸੀਂ ਅੱਜ ਤੋਂ ਬਾਅਦ ਪੋਲਿਟਿਕਸ ਤੋਂ
ਨਾ, ਅੱਜ ਤੋਂ ਬਾਅਦ ਨਹੀਂ, ਸੇਵਾ ਤੋਂ ਬਾਅਦ ਉਹ ਕਰਾਂਗੇ, ਟਾਈਮ ਦੇਵਾਂਗੇ ਤੁਹਾਨੂੰ।
ਸੇਵਾ ਤੋਂ ਬਾਅਦ ਪਸੰਦ ਠੀਕ ਹੈ, ਇੱਕ
ਬਹੁਤ ਧੰਨਵਾਦ। ਇਹਦੇ ਬਾਰੇ ਤਾਂ ਇਹ ਹੈ ਕਿ ਬਹੁਤ ਮਿਹਰਬਾਨੀ ਸਿੰਘ ਸਾਹਿਬਾਨਾਂ ਨੇ ਵੀ ਇੱਥੇ ਮੌਕਾ ਦਿੱਤਾ ਸਾਨੂੰ ਇੱਥੇ ਸੇਵਾ ਕਰਨ ਦਾ, ਤੇ ਬਹੁਤ ਬਹੁਤ ਮਿਹਰਬਾਨੀ ਔਰ ਖੁਸ਼ੀ ਹੋਈ ਹੈ ਤੇ ਦਿਲ ਤੋਂ ਇੱਕ ਬੋਝ ਰਿਹਾ ਹੈ ਕਿ ਸਾਡੇ ਤੋਂ ਕੋਈ ਗਲਤੀ ਜੇ ਹੋਈ ਹੈ ਤੇ ਉਹਦੀ ਪ੍ਰਵਾਨਗੀ ਗੁਰੂ ਮਹਾਰਾਜ ਨੇ ਦਿੱਤੀ ਹੈ।
ਪਰਮਿੰਦਰ ਹੋਰਾਂ ਦੀ ਸ਼ਾਮੀ ਇੱਕ ਸਟੇਟਮੈਂਟ ਆਈ ਕਿ ਕੱਲ ਜਿਹੜਾ ਤੁਸੀਂ ਸੁਖਬੀਰ ਸਿੰਘ ਬਾਦਲ ਵਾਲੀ ਗੱਲ ਕੀਤੀ ਹੈ ਕਿ ਉਹ ਤੋੜ ਮਰੋੜ ਕੇ ਜਿਹੜੀ ਗੱਲਬਾਤ ਪੇਸ਼ ਕੀਤੀ ਗਈ।
ਨਹੀਂ ਨਹੀਂ ਤੋੜ ਮਰੋੜ ਕੇ ਤਾਂ ਹੁਣ ਮੈਂ ਐਕਸਪਲੇਨ ਨਹੀਂ ਕਰ ਸਕਿਆ,
ਜੀ,
ਕਿਉਂਕਿ ਅਸੀਂ ਜਿਹੜੀ ਹੈਗੀ ਹੈ ਇਹ ਉਹ ਸੱਤ ਮੈਂਬਰੀ ਕਮੇਟੀ ਜੋ ਭਰਤੀ ਕਰੇਗੀ, ਉਹਦੇ ਚੋਂ ਬਾਅਦ ਜਿਹੜਾ ਚੁਣਿਆ ਜਾਏ ਉਹ ਉਹ ਕਰੇਗਾ। ਉੱਥੇ ਇਸ ਤਰ੍ਹਾਂ ਲਾ ਰਹੇ ਨੇ ਜਿਵੇਂ ਵੀ ਮੈਂ ਹੱਕ 'ਚ ਹੀ ਹੋ ਗਿਆ, ਵੀ ਸੁਖਬੀਰ ਜੋ ਮਰਜ਼ੀ ਹੈ ਕਰੇ, ਉਹਦੇ ਨਾਲ ਉਹਦੇ ਨਾਲ ਇਹ ਹੈ। ਮੈਂ ਉਹਨੂੰ ਕਿਹਾ ਸੀ ਕਿ ਸਤਾਈ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਹ ਜੋ ਫੈਸਲਾ ਕਰੇਗੀ, ਉਹ ਜਦੋਂ ਭਰਤੀ ਸ਼ੁਰੂ ਕਰੇਗੀ, ਉਹ ਭਰਤੀ ਤੋਂ ਬਾਅਦ ਜਿਹਨੂੰ ਕੋਈ ਚੁਣਨਗੇ ਉਹਦਾ।
ਕਿਸੇ ਦਾ ਸਵਾਲ ਇਹੀ ਹੈ, ਮੰਨ ਲਓ ਸੱਤ ਮੈਂਬਰੀ ਭਰਤੀ ਹੋ ਜਾਂਦੀ, ਭਰਤੀ ਤੋਂ ਬਾਅਦ ਫਿਰ ਸੁਖਬੀਰ ਬਾਦਲ ਆ ਜਾਂਦੇ, ਤੁਸੀਂ ਉਹਨਾਂ ਨੂੰ
ਉਹਦੇ 'ਚ ਮੈਂ ਕਿਹਾ ਸੀਗਾ, ਉਹਦੇ 'ਚ ਕੋਈ ਗੱਲ ਜੀ ਨਹੀਂ। ਉਹਦੇ 'ਚ ਜੇ ਕੋਈ ਜੇ ਸਿੰਘ ਸਾਹਿਬਾਨ ਅਲਾਉ ਕਰਨਗੇ, ਜੇ ਸਿੰਘ ਸਾਹਿਬਾਨ ਹੀ ਅਲਾਉ ਨਹੀਂ ਕਰਨਗੇ ਫਿਰ ਤਾਂ ਅਸੀਂ ਕਹਿ ਨਹੀਂ ਸਕਦੇ।
ਜੀ
ਨਹੀਂ, ਜਿਹਨੂੰ ਮਰਜ਼ੀ ਕੋਈ ਚੁਣ ਸਕਦਾ।
ਮਤਲਬ ਇਸ ਤਰ੍ਹਾਂ ਦਾ ਨਹੀਂ ਹੈ ਕਿ ਜੇ
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ, ਸਾਡੇ ਵੱਲੋਂ ਕੋਈ ਨਹੀਂ ਹੋਏਗੀ। ਅਗਰ ਸਿੰਘ ਸਾਹਿਬਾਨ ਨੇ ਜਿਵੇਂ ਪਹਿਲਾਂ ਸ਼ੁਰੂ ਚ ਕੀਤਾ ਸੀ ਕਿ ਤੁਸੀਂ ਬਹੁਤ ਮਾੜੀ ਗੱਲ ਕੀਤੀ ਹੈ, ਜਿਹੜੇ ਲੋਕਾਂ ਨੇ ਉਹ ਬਹੁਤ ਪੰਥ ਦਾ ਨੁਕਸਾਨ ਹੋਇਆ, ਉਹ ਕੋਈ ਕਹੇ ਐਸੀ ਗੱਲ ਗੱਲ ਕਰਨਗੇ ਤਾਂ ਉਹ ਵੱਖਰੀ ਗੱਲ ਹੈ।
ਜੀ
ਤੇ ਸਾਡੇ ਵੱਲੋਂ ਮੇਰਾ ਖਿਆਲ ਹੈ ਇਹ ਇਤਰਾਜ਼ ਨਹੀਂ ਹੋਣਾ ਚਾਹੀਦਾ।
ਮਤਲਬ ਇੱਕ ਲਾਈਨ ਦੇ ਵਿੱਚ ਗੱਲ ਹੈ, ਜਿਹੜਾ ਵੀ ਪ੍ਰਧਾਨ ਬਣਦਾ ਹੈ ਸੱਤ ਮੈਂਬਰੀ ਕਮੇਟੀ ਦੇ ਚੁਣਨ ਤੋਂ ਬਾਅਦ, ਉਹਨੂੰ ਤੁਸੀਂ ਸਵੀਕਾਰ
ਉਹ ਤਾਂ ਉਹ ਤਾਂ ਕੁਦਰਤੀ ਹੈ ਜੀ। ਮੈਂ ਤਾਂ ਮੈਂ ਤਾਂ ਵੈਸੇ ਛੱਡ ਹੀ ਰਿਹਾ ਪੋਲਿਟਿਕਸ ਇਸ ਤੋਂ ਬਾਅਦ, ਤਾਂ ਜਿੱਦਾਂ ਲੋਕਾਂ ਨੂੰ ਪ੍ਰਵਾਨ ਹੋਏਗੀ ਹੋਊਗਾ।
ਅੱਛਾ, ਤੁਸੀਂ ਅੱਜ ਤੋਂ ਬਾਅਦ ਪੋਲਿਟਿਕਸ ਤੋਂ
ਨਾ, ਅੱਜ ਤੋਂ ਬਾਅਦ ਨਹੀਂ, ਸੇਵਾ ਤੋਂ ਬਾਅਦ।
ਸੇਵਾ ਤੋਂ ਬਾਅਦ
ਉਹ ਕਰਾਂਗੇ, ਟਾਈਮ ਦੇਵਾਂਗੇ ਤੁਹਾਨੂੰ।
ਠੀਕ ਹੈ।
ਬਹੁਤ ਧੰਨਵਾਦ।